ਬੂਥ ਤੇ ਇੱਕ 50 ਸਾਲਾ ਬਜ਼ੁਰਗ ਦੀ ਲਾਸ਼ ਮਿਲੀ ਹੈ, ਉਸ ਦੀ ਕੋਈ ਪਹਿਚਾਣ ਨਹੀਂ ਹੋ ਸਕੀ ਹੈ। ਤੇ ਫਿਲਹਾਲ ਜੇ ਗੱਲ ਕਰੀਏ, ਸਦਰ ਥਾਣੇ ਦੇ ਤਾਇਨਾਤ ASI Gurdeep ਦੇ ਵੱਲੋਂ ਉਸ ਲਾਸ਼ ਨੂੰ ਖਰੜ ਦੀ ਮੋਰਚਰੀ ਦੇ ਵਿੱਚ 72 ਘੰਟੇ ਦੇ ਲਈ ਰਖਵਾ ਦਿੱਤਾ ਹੈ ਤਾਂ ਕਿ ਉਸ ਦੀ ਪਹਿਚਾਣ ਹੋ ਸਕੇ। ਸਾਡੇ ਚੈਨਲ ਵੱਲੋਂ ਵੀ ਪੁਰਜ਼ੋਰ ਲੋਕਾਂ ਨੂੰ ਅਪੀਲ ਹੈ ਕਿ ਇਸ ਅਗਰ ਬਜ਼ੁਰਗ ਦਾ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਉਸ ਦੇ ਮਾਪੇ ਜਿਹੜੇ ਨੇ ਸਦਰ ਥਾਣੇ ਦੇ ਵਿੱਚ ਤਾਇਨਾਤ ASI Gurdeep ਨਾਲ ਕੰਟੈਕਟ ਕਰ ਸਕਦੇ ਨੇ ਤੇ ਇਸ ਦੀ ਲਾਸ਼ ਜਿਹੜੀ ਹੈ 72 ਘੰਟੇ ਲਈ ਸਿਵਲ ਹਸਪਤਾਲ ਦੇ ਵਿੱਚ ਰੱਖ ਦਿੱਤੀ ਗਈ ਹੈ। ਖਰੜ ਤੋਂ ਸਟਾਰ ਨਿਊਜ਼ ਪੰਜਾਬੀ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ। ਡੈੱਡ ਬੋਡੀ ਮਿਲੀ ਹੈ ਤੁਹਾਨੂੰ, ਪੁਲਿਸ ਨੂੰ ਕੋਈ ਕੀ ਕਹਿਣਾ ਚਾਹੁੰਦੇ ਹੋ? ਡੈੱਡ ਬੋਡੀ ਕਿਹਦੀ ਹੈ ਜੀ, ਕੀ ਲੱਗ ਰਿਹਾ?
ਡੈੱਡ ਬੋਡੀ ਇਹ ਕੋਈ ਪੰਜਾਬੀ ਬੰਦਾ ਲੱਗਦਾ ਤੇ ਕਈ ਦਿਨਾਂ, 5-6 ਦਿਨਾਂ ਤੋਂ ਉੱਥੇ ਲਵਾਰਸੇ ਤੁਰਿਆ ਫਿਰ ਰਿਹਾ ਤਾਂ ਉੱਥੇ ਵੇਰਕਾ ਬੂਥ ਹੈ, ਵੇਰਕਾ ਬੂਥ ਤੇ ਜਾ ਕੇ ਬਹਿ ਜਾਂਦਾ ਤਾਂ ਉਹ ਚਾਹ ਚੂਹ ਵੀ ਪਾਣੀ ਪੂਣੀ ਵੀ ਦੇਈ ਜਾਂਦੇ ਤੇ ਇਹਨੂੰ।
ਕਿਹੜੀ ਜਗ੍ਹਾ ਦੀ ਜੀ ਇਹ?
ਇਹ ਦੇਸੂ ਮਾਜਰਾ ਜੀ।
ਖਰੜ ਦੇ
ਖਰੜ ਦੇਸੂ ਮਾਜਰਾ, ਹਾਂਜੀ ਹਾਂ। ਤੇ ਅੱਜ ਸਵੇਰੇ ਫੋਨ ਆਇਆ ਉੱਥੋਂ ਵੀ ਰਾਤ ਦਾ ਇਹ ਬੰਦਾ ਡੈੱਡ ਹੋਇਆ ਪਿਆ ਤੇ ਸਵੇਰੇ ਉੱਥੇ ਮੈਂ ਮੌਕੇ ਤੇ ਗਿਆ, ਅਸੀਂ PCR party ਭੇਜੀ, ਫਿਰ ਉੱਥੇ ਜਾ ਕੇ ਮੌਕੇ ਤੋਂ ਲਿਆ ਕੇ ਫਿਰ ਮੈਂ ਡੈੱਡ ਬੋਡੀ ਡੈੱਡ ਹਾਊਸ ਉੱਤੇ ਜਮ੍ਹਾਂ ਕਰਾਈ। 50 ਕੁ ਸਾਲ ਦੀ ਇਹਦੀ ਏਜ ਲੱਗਦੀ ਹੈ, ਪੰਜਾਬੀ ਬੰਦਾ ਇਹ, ਪੰਜਾਬੀ ਬੋਲਦਾ।
ਲੱਗ ਕੀ ਰਿਹਾ, ਕੀ ਕਾਰਨ ਹੋ ਸਕਦੇ ਨੇ ਜੀ ਕੋਈ?
ਬਸ ਏਦਾਂ ਹੀ ਭੁੱਖਾ ਪਿਆਸਾ ਹੀ ਫਿਰੀ ਜਾਂਦਾ ਤਾਂ ਉੱਥੇ ਕਈ ਦਿਨਾਂ ਤੋਂ ਇਹ।
ਅੱਛਾ।
ਹਾਂਜੀ ਹਾਂ।
ਕੋਈ ਨਸ਼ੇ ਨੁਸ਼ੇ ਵਾਲਾ?
ਨਸ਼ੇ ਨੁਸ਼ੇ ਦੀ ਤਾਂ ਨਹੀਂ ਕੋਈ ਲੱਗਦੀ, ਏਦਾਂ ਹੀ। ਹਾਂਜੀ ਹਾਂ।
3-4 ਦਿਨਾਂ ਤੋਂ ਫਿਰਦਾ ਤਾਂ, ਕਦੇ ਬਿਸਕੁਟ ਦੇ ਦਿੰਦੇ ਤੇ ਕਦੇ ਚਾਹ ਦੇ ਦਿੰਦੇ ਤੇ ਉਹ। ਹਾਂਜੀ ਹਾਂ, ਰਾਤ ਫਿਰ ਡੈੱਡ ਹੋ ਗਿਆ, ਗਿਰ ਗਿਆ।
ਕੋਈ ਪਛਾਣ ਹੋਈ ਇਹਦੀ, ਕੋਈ ਕਾਗਜ਼ ਪੱਤਰ?
ਕੋਈ ਕੋਈ ਕੁਛ ਨਹੀਂ ਮਿਲਿਆ ਇਹਦੇ ਕੋਲ ਤੇ, ਨੰਗਾ ਹੀ ਹੈ ਬਿਲਕੁਲ, ਕੱਪੜਾ ਕੋਈ ਨਹੀਂ ਤਾਂ ਇਹਦੇ ਪਾਇਆ ਵਾ। ਕੱਪੜੇ ਕੱਢ ਦਿੰਦਾ ਤਾਂ ਇਹ ਕਦੇ ਪਾ ਲੈਂਦਾ ਤਾਂ, ਮਤਲਬ ਇਦਾਂ ਦੀ ਹਾਲਤ ਸੀ ਇਹਦੀ। ਹਾਂਜੀ ਹਾਂ।
ਤੇ ਹੁਣ ਕੀ ਕਾਰਵਾਈ ਕਰੋਗੇ ਜੀ?
ਇਹਦੀ ਫਿਰ 174 ਦੀ ਕਾਰਵਾਈ ਹੋਊਗੀ ਜੀ, ਜੇ ਨਾ ਕਿਸੇ ਨੂੰ ਨਾ ਪਤਾ ਲੱਗਿਆ। ਇਹ ਚ 72 ਘੰਟੇ ਵਾਸਤੇ ਡੈੱਡ ਹਾਊਸ 'ਚ ਰੱਖਾਂਗੇ ਅਸੀਂ, ਫੋਟੋਆਂ ਫੋਟੋਆਂ ਛਪਾ ਕੇ ਲਾਵਾਂਗੇ। ਜੇ ਕਿਸੇ ਦੀ ਪਹਿਚਾਣ ਹੋਊਗੀ, ਪਤਾ ਲੱਗਿਆ, ਫਿਰ ਉਸ ਹਿਸਾਬ ਨਾਲ ਦੇਖਾਂਗੇ ਜੀ।